ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦਾ ਰਿਐਕਸ਼ਨ ਕਰਨ ਜਾ ਰਹੇ ਹਾਂ ਜੀ ਆਪਾਂ ਜਦੋਂ ਸਰਪੰਚ ਨੂੰ ਲੋੜ ਹੋਵੇ, ਵੋਟਾਂ ਦੀ ਲੋੜ ਆ ਉਹਨੂੰ, ਸਰਪੰਚ ਨੇ ਜਾਣਾ ਘਰ ਘਰ ਤੇ ਵੀਡੀਓ ਪੂਰੀ ਘੈਂਟ ਫੁੱਲ ਨਜ਼ਾਰੇਦਾਰ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਓ ਜੀ ਕਰਦੇ ਆਪਾਂ ਵੀਡੀਓ ਸ਼ੁਰੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਵੋਟ ਐਤਕੀ ਆਪਾਂ ਨੂੰ ਪਾਉਣੀ ਆ ਤੇ ਪਹੁੰਚੋ ਟਾਈਮ ਨਾਲ।
ਵੋਟ ਪਾਉਣੀ ਸਰਪੰਚ ਸਾਹਿਬ ਨੂੰ ਐਤਕੀ, ਟਾਈਮ ਨਾਲ ਪਹੁੰਚ ਜਾਓ।
ਬਾਕੀ ਦੇ ਸਾਰੇ ਪਹੁੰਚ ਗਏ ਆ। ਉਹ ਗੁਰੂਆ ਮੈਨੂੰ ਇਹਨਾਂ ਦਾ ਹੀ ਉਹ ਇਹਨਾਂ ਨੂੰ ਵੀ ਲੈ ਚੱਲੀਏ, ਸੁਸਤ ਜਿਹੇ ਬੰਦੇ ਆ।
ਹੂੰ।
ਇਹਨਾਂ ਨੂੰ ਜਿਹੜਾ ਹੀ ਲੈ ਗਿਆ ਨਾ, ਇਹਨਾਂ ਉਹਨੂੰ ਹੀ ਵੋਟ ਪਾ ਦੇਣੀ। ਕਿਉਂ ਨਾ ਆਪਾਂ ਪਹਿਲਾਂ ਮੱਲ ਮਾਰ ਲਈਏ।
ਹਾਂ ਸਹੀ ਗੱਲ।
ਉਹ ਛੱਡ ਪਰੇ ਸਰਪੰਚਾ, ਇਹਨਾਂ ਟਾਈਮ ਹੀ ਖਰਾਬ ਕਰਨਾ ਵਾ।
ਹੂੰ।
ਉਹ ਪੰਦਰਾਂ ਸੋਲਾਂ ਵੋਟਾਂ ਇਹਨਾਂ ਦੀਆਂ ਘਰ ਦੀਆਂ, ਏਦਾਂ ਕਿੱਦਾਂ ਛੱਡਦਾ?
ਆਹ
ਆ ਚੱਲੀਏ ਗਾਂ। ਪਾਉ ਜੀ, ਉਹ ਇੱਧਰ ਵੇਖ ਓਏ, ਕਿੱਦਾਂ ਲੰਮੀਆਂ ਤਾਣ ਕੇ ਪਏ ਆ, ਕਿੱਡਾ ਦਿਨ ਚੜ੍ਹ ਆਇਆ ਵਾ।
ਹੈ ਸੁੱਤੇ ਅਗਲੇ।
ਇਹਨਾਂ ਨੂੰ ਹੈ ਕੋਈ ਫਿਕਰ ਫਾਕਾ? ਜੇ ਇਹਨਾਂ ਨੇ ਸਰਕਾਰ ਬਣਾਉਣੀ ਹੋਵੇ ਤੇ ਫੇਰ ਤੇ ਬਣ ਗਈ
ਨਾ ਨਾ।
ਉਹ ਸਰਪੰਚ ਕਿਹੜੇ ਕੰਮ ਨੂੰ ਆ?
ਸਰਕਾਰ।
ਚੱਲ ਆ ਠਾਈਏ ਇਹਨਾਂ ਨੂੰ।
ਓਏ ਆ ਖੁੰਡਾ ਪਿਆ ਏ, ਮੈਨੂੰ ਲੱਗਦਾ ਪਾਪਾ ਵਾ, ਪਹਿਲਾਂ ਇਹਨੂੰ ਹੀ ਠਾ ਲਈਏ। ਪਾਪਾ ਜੀ, ਪਾਪਾ ਜੀ,
ਹੁੰਦਾ ਨਹੀਂ ਚਲਾਉਣਾ, ਵੋਟ ਨਹੀਂ ਪੈਣੀ।
ਉਹ ਵੇ ਹੈਗਾ ਵੀ ਆ।
ਉਹ ਕਲੈਣੀਆਂ ਜ਼ਬਾਨਾਂ ਨਾ ਕੱਢ, ਮੇਰੀ ਵੋਟ ਆ।
ਵਾਹ ਵੋਟ ਆ।
ਪਾਪਾ,
ਉਹ ਜੰਗੀ, ਉਹ ਤਾਰਿਆ, ਉੱਠ, ਉਹ ਚੋਰ ਆ ਗਏ ਜੇ।
ਉਹ ਉਹ ਕਿਹੜੇ ਚੋਰ ਸਰਪੰਚਾਂ, ਇੱਥੇ ਗਾੜੀ ਰਾਣੀ ਹਾਰ ਪਿਆ ਵਾ ਜਿਹੜਾ ਲੈ ਜੇ ਲੱਗੇ ਆ ਐਨਕ ਲਾ।
ਐਨਕ ਲਾ।
ਉਹ ਸਰਪੰਚਾ ਸਵੇਰੇ ਸਵੇਰ ਚਾਹ ਮੰਗਣ ਡਿਆ ਪਿਆ ਵਾ।
ਉਹ ਚਾਹ ਨਹੀਂ ਮੰਗਣ ਡਿਆ, ਵੋਟਾਂ ਮੰਗਣ ਡਿਆ ਵਾ।
ਹੂੰ।
ਕਿੱਡਾ ਦਿਨ ਚੜ੍ਹ ਆਇਆ, ਹਲੇ ਤਾਂ ਲੰਮੀਆਂ ਤਾਣ ਕੇ ਪਏ ਜੇ, ਵੋਟ ਪਾਉਣ ਨਹੀਂ ਜਾਣਾ?
ਉਹ ਓਏ ਮੈਂ ਤਾਂ ਚੌਣੇ ਨੂੰ ਆਵਾਜ਼ਾਂ ਵੂਜਾਂ ਮਾਰ ਕੇ ਫੇਰ ਪੈ ਗਿਆ ਵਾਂ, ਕੋਈ ਨਹੀਂ ਸੁਣਦਾ।
ਚਾਉਣਾ
ਠਾਲਾ ਪਿਆ ਪਿਆ ਹੀ
ਆਟਾ।
ਉਹ ਜੰਗੀ ਕਿੱਥੇ ਆ?
ਜੰਗੀ ਜੰਗ ਤੇ ਹੋਣਾ।
ਉਹ ਗਾੜੀ ਚੰਦਰਗੁਪਤ ਮੌਰੀਆ ਜੰਮਿਆ ਨਾ ਜਿਹੜਾ ਜੰਗ ਤੇ ਹੀ ਰਹਿਣ ਡਿਆ, ਉਹ ਮੁੰਡਾ ਤੇਰਾ ਕਿੱਥੇ ਆ?
ਹਾਂ।
ਉਹ ਇਧਰ ਲੱਭ ਲਾ ਕਿਤੇ ਹੋਣਾ ਪਿਆ ਇਧਰ ਕੇ।
ਹੂੰ।
ਉਹ ਚੱਲ ਆ ਗਾ ਵੇਖੀਏ, ਲਾ ਚਾਦਰ ਇਹਨਾਂ ਤੋਂ। ਉਹ ਵੇਖ ਕਿੱਦਾਂ ਸਾਲੇ ਕੜਿੰਗੜੀਆਂ ਪਾ ਕੇ ਪਏ, ਕੋਈ ਹੈ ਫਿਕਰ ਪਾਕਾ ਇਹਨਾਂ ਨੂੰ?
ਉਹ
ਉਹ ਜੰਗੀ ਕਿੱਥੇ ਆ? ਇਹਨੂੰ ਲਾ। ਜੰਗੀ ਦਾ ਤੇ ਸਾਲੇ ਦਾ ਦੂਆ ਜਿਹਾ ਬਣਿਆ ਵਾ। ਉਹ ਜੰਗੀ, ਜੰਗੀ
ਜੰਗੀ ਸੁਪਨੇ 'ਚ ਜੰਗ ਲੜਨ ਦਿਆ।
ਹੈ, ਪਾਸਾ ਜਿਹਾ ਵੱਟ ਕੇ ਇੱਧਰ ਨੂੰ ਪੈ ਗਿਆ ਵਾ।
ਉਹ ਭਾਪੇ ਨੂੰ ਪੁੱਛ ਉਹ ਕਿੱਦਾਂ ਠਾਉਂਦਾ ਵਾ।
ਉਹ ਚੱਲ ਪਾਪੇ ਨੂੰ ਪੁੱਛ ਲੈਨੇ। ਉਹ ਪਾਪਾ ਤੂੰ ਕਿੱਧਰ ਚੱਲਿਆ ਹੁਣ?
ਉਹ ਮੈਂ ਕੋਈ ਕਰੂਲੀ ਕਰਾਲੀ ਕਰਾਂ।
ਹੂੰ।
ਉਹ ਜਿਹੜੇ ਹਿਸਾਬ ਨਾਲ ਤੂੰ ਡਾਂਸ ਜਿਹਾ ਕਰਨ ਡਿਆ, ਫੇਰ ਤੇ ਤੂੰ ਸ਼ਾਮਾਂ ਨੂੰ ਮੁੜੇਗਾ, ਏਦਾਂ ਪੈ ਗਈਆਂ ਵੋਟਾਂ। ਉਹ ਬਹਿ ਤੂੰ ਇੱਥੇ, ਤੈਨੂੰ ਕੋਈ ਨਹੀਂ ਕਰਾ ਦਿੰਦੇ, ਬੁਰਸ਼ ਕਰਾਉਨੇ ਆ, ਬਹਿ
ਉਹ
ਆਹ
ਬਹਿ ਇੱਥੇ। ਇਹਨਾਂ ਨੂੰ ਠਾ, ਤੂੰ ਉੱਠਣ ਨਹੀਂ ਡੇ ਯਾਰ।
ਓ ਜੰਗੀ, ਓਏ ਉੱਠ ਤਾਂ, ਕੰਜਰ ਦੇ ਸਰਪੰਚ ਆਇਆ ਈ।
ਉਹ ਵਾਧੂ ਪੀ ਲਈ ਸਰਪੰਚ ਕੋ, ਉਹਨੂੰ ਕਹ ਹੁਣ ਨਹੀਂ ਪੀਣੀ ਅਸੀਂ।
ਲੈ
ਓਏ ਹੋਣੀ ਤੇ ਅਗਲਾ ਮੁੱਲ ਵਸੂਲਣ ਆਇਆ ਪੀਤੀ ਦਾ, ਉੱਠ ਤਾਂ।
ਉੱਠ ਉੱਠ।
ਉਹ ਕੀ ਆ ਪਾਪਾ, ਤੂੰ ਤੇ ਸਾਡੀ ਜੂਨ ਹੀ ਹਰਾਮ ਕੀਤੀ ਆ।
ਓਏ ਸਰਪੰਚ ਆਇਆ ਈ, ਉਧਰ ਵੇਖ।
ਸਰਪੰਚ ਆ।
ਜੰਗੀ ਵੇਖ, ਏਦਾਂ ਦੇ ਬਣ ਗਈ ਕਾਕਾ ਸਰਕਾਰ।
ਹੂੰ।
ਤੇਰੇ ਨਾਲ ਹੀ ਆਪਾਂ ਇਕੱਠੇ ਬੈਠੇ ਸੀ ਨਾ ਰਾਤੀ, ਵੇਖ ਲਾ ਮੈਂ ਸਾਰੇ ਭੁਗਤਾ ਆਇਆ ਤੇ ਤੁਸੀਂ ਇਕੱਲੇ ਰਹਿ ਗਏ ਜੇ। ਹੁਣ ਵੀਰ ਮੇਰਾ ਉੱਠੋ ਤੇ ਵੋਟ ਪਾਉਣ ਜਾਓ।
ਹੂੰ।
ਉਹ ਸਰਪੰਚਾ ਜਿਹੜੀ ਰਾਤੀ ਪੀਤੀ ਆ ਨਾ, ਉਹਨੇ ਸਿਰ ਪੀੜ ਲਾਈ ਆ।
ਹੂੰ।
ਉਹ ਪਾਣੀ ਦੇ ਭਰ ਗਲਾਸ ਮੜਾ ਇੱਕ।
ਓਏ ਅਕਲ ਕਰ ਓਏ ਮੁੰਡਿਆ ਕੁਝ, ਸਰਪੰਚ ਨੂੰ ਕਹਿਤਾ ਪਾਣੀ ਦਾ।
ਆ ਇੱਜ਼ਤ ਕਰ।
ਮੈਂ ਪਿਆਉਣਾ ਸਰਪੰਚ ਸਾਹਿਬ, ਕੋਈ ਨਹੀਂ ਮੈਂ ਪਿਆਉਣਾ।
ਉਹ ਕੋਈ ਗੱਲ ਨਹੀਂ ਪਾਪਾ, ਤੂੰ ਰਹਿਣ ਦੇ, ਲੋਕੀ ਤੇ ਸਬੀਲਾ ਲਾਉਣ ਡੇ ਆ।
ਕੱਲ ਨੂੰ ਕੰਮ।
ਇਹ ਕਿਹੜੀ ਗੱਲ, ਮੈਂ ਖੁਦ ਪਿਆ ਦਿੰਨਾ ਪਾਣੀ।
ਵਾਹ, ਪੰਚ ਬੰਦਾ ਘੈਂਟ ਆ।
ਚੱਲ ਫੇ ਪਿਆ ਦੇ। ਉਹ ਇਹਨਾਂ ਨੂੰ ਵੀ ਠਾਓ ਤਾਰੇ ਹੋਣਾ ਨੂੰ।
ਲੈ ਚੰਗੀ ਪੀ ਪਾਣੀ ਵੀਰ ਮੇਰਾ, ਛੇਤੀ ਕਰ ਗੁਰੂਆ, ਤਾਂ ਟਾਈਮ ਹੋਣ ਡਿਆ ਵਾ। ਪੀ ਪੁੱਤ। ਹੈਲੋ ਕਾਕਾ ਉੱਠ।
ਉੱਠ।
ਮੰਮਾ ਕਿੱਥੇ ਆ?
ਉਹ ਇਹਦਾ ਬੇੜਾ ਬੈਠਾ ਈ ਉਹ, ਇਹਨੇ ਲੜ ਕੇ ਕੱਢੀ ਸੀ।
ਕਿਉਂ?
ਛੱਜ ਵਾਂਗੂ ਤਾਂ ਖੜਕਾਉਂਦਾ ਸੀ ਰੋਜ਼, ਅਗਲੀ ਨੇ ਜਾਣਾ ਸੀ ਲੜ ਕੇ। ਉਹ ਪਰਾਂ ਸਰਪੰਚਾ ਸੌਣ ਦੇ।
ਉਹ ਸਰਪੰਚਾ, ਇਹਨਾਂ ਨਹੀਂ ਚਾਹ ਤੋਂ ਬਿਨਾਂ ਉੱਠਣਾ, ਇਹ ਗੜਵੀ ਗੜਵੀ ਤਾਂ ਚਾਹ ਦੀ ਪੀਂਦੇ ਆ।
ਹੂੰ
ਤੇ ਉੱਠ ਕੇ ਬਣਾਓ ਫਿਰ।
ਮੈਨੂੰ ਤਾਂ ਜਾਚ ਨਹੀਂ ਆ, ਭਾਪੇ ਨੂੰ ਜਾਚ ਆ ਚਾਹ ਦੀ।
ਹੂੰ
ਉਹ ਭਾਪੇ ਨੂੰ ਤੇ ਐ ਜ਼ਿੰਮੇਵਾਰੀਆਂ ਦਿੱਤੀਆਂ ਕਿ ਜਿੱਦਾਂ ਮਿਲਖਾ ਸਿੰਘ ਹੁੰਦਾ ਵਾ ਕਿ ਇਹਨੇ ਭੱਜ ਭੱਜ ਕੰਮ ਕਰਨੇ ਆ।
ਮਿਲਖਾ ਸਿੰਘ ਆ।
ਉਹ ਇੱਥੇ ਜ਼ਿੰਮੇਵਾਰੀਆਂ ਪਾਈਆਂ, ਇਹਨੂੰ ਮੰਜੇ ਤੇ ਪਾਓ।
ਹੂੰ
ਸਰਪੰਚਾ, ਤੈਨੂੰ ਜਾਚ ਆ, ਤੂੰ ਹੀ ਬਣਾ ਦੇ।
ਲੈ, ਚਾਹ ਨੂੰ ਵੀ ਸਰਪੰਚ
ਉਹ ਜੰਗੀ, ਉਹ ਕਮਲਾ ਆ ਗਿਆ ਵਾ, ਸਰਪੰਚ ਚਾਹ ਬਣਾਊਗਾ? ਕੋਈ ਨਹੀਂ ਸਰਪੰਚਾ, ਤੂੰ ਬਹਿ, ਮੈਂ ਆਪੇ ਬਣਾਉਣਾ ਚਾਹ।
ਨਾ ਨਾ
ਉਹ ਓਏ ਉਹ ਭਰਾਵਾ ਤੂੰ ਬਹਿ ਜਾ, ਉਹ ਜਿੰਨੀ ਤੂੰ ਵਾਈਬ੍ਰੇਸ਼ਨ ਕਰਨ ਡਿਆ ਕਿਤੇ ਖਿੱਲਰ ਨਾ ਜਾਈ, ਹੋਰ ਵਕਤ ਪਾਏਗਾ ਮੈਨੂੰ। ਮੈਂ ਆਪੇ ਬਣਾ ਦੇਣਾ ਚਾਹ।
ਠੀਕ ਆ ਸਰਪੰਚਾ, ਫਿਰ ਜੇ ਤੇਰੀ ਇਹੋ ਹੀ ਇੱਛਾ ਵਾ ਤੇ ਵਾਵਾ ਹਾਰੀ ਬਣਾ ਲਈ ਜਰਾ ਕ, ਵਾਵਾ ਵਾਵਾ ਪੀਂਦੇ ਆ।
ਬਣਾ ਲਿਆ। ਹੂੰ
ਉਹ ਠੀਕ ਆ, ਲਾਉਣਾ ਢਾਟੀ ਡੰਡ ਆ ਯਾਰ।
ਪਾਪਾ, ਅੱਜ ਆਇਆ ਊਠ ਪਹਾੜ ਦੇ ਥੱਲੇ।
ਹਾਂ
ਉਹ ਕਿਹੜਾ ਊਠ ਆ ਗਿਆ ਪਹਾੜ ਦੇ ਥੱਲੇ?
ਆ ਸਰਪੰਚੀ ਕੇ ਜਿਹਦੇ ਉਹਦੇ ਕੋਲ ਕੰਮ ਕਰਾਉਣ ਜਾਈਏ, ਸੌ ਸੌ ਕੰਮ ਦੱਸ ਦਿੰਦਾ ਸੀ, ਕਦੀ ਆਹ ਕਰ ਲਓ, ਕਦੀ ਆਹ ਕਰ ਲਓ।
ਹਾਂ
ਅੱਜ ਆਇਆ ਇਹ ਵੀ ਕਾਬੂ ਆਪਣੇ।
ਬਣ ਲੈਣ ਦੇ ਉਹਨੂੰ ਵੀ ਸਰਪੰਚ।
ਪਾਪਾ, ਤੂੰ ਨਾ ਕੁਝ ਬੋਲੀ ਵਿੱਚ।
ਬਸ ਕੋਈ ਨਹੀਂ ਪੁੱਤ, ਫਿਰ ਮਿਲ ਦੋ ਕਿ ਧੁੱਕੀਆਂ ਇਹਦੀਆਂ।
ਵਾਹ।
ਹਾਂ ਬਸ ਪਾਪਾ।
ਹਾਏ ਓਏ, ਇੱਕ ਤਾਂ ਭਾਂਡੇ ਓਏ ਆ ਕਿੱਥੇ ਕੂੜੇ 'ਚ ਹੱਥ ਮਰਾਉਣ ਦੇ ਆ।
ਹੂੰ
ਅੱਗ ਬਾਲ ਛੇਤੀ। ਉਹ ਪੂਰਿਆ, ਉਹ ਭਾਂਡੇ ਭੁੰਡੇ ਕਿੱਥੇ ਆ?
ਮਾੜੀ ਕਰੂ ਉਹ ਵੀ।
ਚਾਹ ਚੂ ਕਿੱਚ ਬਣਾਉਂਦੇ ਜੇ?
ਉਹ ਭਾਂਡੇ ਤੇ ਧੋਣ ਵਾਲੇ ਆ।
ਉਹ ਤੇ ਧੋ ਫਿਰ ਉੱਠ ਕੇ ਭਾਂਡੇ।
ਉੱਠ ਉੱਠ।
ਉਹ ਸਾਡੀ ਤੇ ਚਾਹ ਪੀ ਕੇ ਅੱਖ ਖੁੱਲਦੀ ਆ, ਪਾਪਾ ਹੀ ਧੋਂਦਾ ਭਾਂਡੇ ਭੁੰਡੇ।
ਉਹ ਸਾਰੇ ਕੰਮ ਪਾਪਾ ਹੀ ਕਰਨ ਡਿਆ ਵਾ। ਉਹ ਸਾਲਿਓ ਸਪਾਈਡਰਮੈਨ ਆ। ਪਾਪਾ ਜੀ ਤੁਸੀਂ ਮੁੰਡਿਆਂ ਨੂੰ ਉਠਾਓ, ਚਾਹ ਆਪਾਂ ਬੂਥ ਤੋਂ ਮੰਗਾ ਲੈਂਦੇ ਆ, ਬਥੇਰੀ ਬਣੀ ਚਾਹ ਉੱਥੇ ਕੇ।
ਹੂੰ
ਆਵੇ ਮੁੰਡੇ ਨੂੰ ਹੁਣੇ ਲੈ ਕੇ ਆ ਜਾਣਾ ਮੈਂ
ਵਾਹ,
ਚੱਲ ਮਰਜ਼ੀ ਆ ਭਾਈ, ਜਿੱਦਾਂ ਤੇਰਾ ਜੀ ਕਰਦਾ।
ਲਾਉਣਾ। ਹਾਂ ਉਹ ਮੁੰਡਿਆ ਇੱਧਰ ਆ, ਇੱਧਰ ਆ। ਫੋਨ ਲਾ ਮੁੰਡੇ ਨੂੰ, ਕਹਿ ਇੱਥੇ ਚਾਹ ਦੇ ਕੇ ਜਾ ਬਖਤੌਰੇ ਸੌਂ ਘਰੇ। ਹੈਂ ਮੰਗਾ ਚਾਹ।
ਮੁਖਤਾਰ।
ਸਰਪੰਚਾ ਯਾਰ, ਉਹ ਮੱਗਾ ਤੇ ਫੜਾ ਮੜਿਆ, ਧੋ ਕੇ ਲਿਆ ਮੱਗਾ।
ਇਹ ਕਿਹੜੀ ਗੱਲ ਪਾਪਾ, ਮੈਂ ਕਿਹਾ ਫੜਾ ਦਿੰਦੇ ਤੈਨੂੰ। ਕੀ ਗੱਲ ਪਾਪਾ, ਮੂੰਹ ਮਾ ਧੋਣਾ ਇਹਦੇ ਚ?
ਉਹ ਪਰੇ ਰੱਖ ਸੌਰੀ ਦੇ, ਇਹਦੇ ਚ ਤੇ ਮੈਂ ਪਿਸ਼ਾਬ ਕਰਦਾ ਵਾਂ ਰਾਤ ਨੂੰ।
ਉਹ ਉਹ ਮੈਂ ਸਰਪੰਚ ਆ, ਕੀ ਕਰਾਉਣਾ ਸੀ ਤੂੰ ਇਤੋਂ?
ਉਹ ਬਸ ਓਦਾਂ ਹੀ ਧੋ ਕੇ ਹੀ ਰੱਖਣਾ ਸੀ।
ਆ ਲਓ ਅੰਕਲ ਜੀ ਚਾਹ।
ਉਹ ਜੰਗੀ ਠੋ ਆ ਗਈ ਜਾਂ ਚਾਹ ਡੱਫ ਲੋ।
ਓਏ ਆ ਗਈ ਚਾਹ?
ਆ ਗਈ ਚਾਹ, ਪੀ ਲਾ ਉੱਠ ਕੇ।
ਉਹ ਸਰਪੰਚਾ, ਮੈਂ ਨੀ ਮੂੰਹ ਧੋਤੇ ਤੋਂ ਬਿਨਾਂ ਚਾਹ ਪੀਂਦਾ।
ਓਏ ਉੱਠ ਕੇ ਧੋਲਾ ਕਿ ਉਹ ਵੀ ਮੈਂ ਧਵਾਉਣਾ ਵਾ।
ਆਹ,
ਸਰਪੰਚਾ, ਚੀਰ ਬੜੇ ਪੈਣ ਡਏ ਰਾਤ ਦੇ ਲੱਤਾਂ 'ਚ, ਜੇ ਧਵਾ ਦੇ ਤਾਂ ਚੰਗਾ ਹੀ ਆ।
ਉਹ ਜੰਗੀ, ਤੇਰਾ ਦਿਮਾਗ ਖਰਾਬ ਆ ਹੈਂ?
ਕੀ ਹੋਇਆ ਪਾਪਾ?
ਉਹ ਸਰਪੰਚ ਨੂੰ ਕਹੀ ਜਾਂਦੇ ਹੋ।
ਸਰਪੰਚ ਨੂੰ ਕੰਮ ਕਹੀ ਜਾਂਦਾ। ਆਹ
ਵੈਸੇ ਸਰਪੰਚਾ ਦਾਲ ਦਾ ਹੈਗਾ, ਇਹਨੇ ਕੀਪਤਾ ਕਨੋਂ ਧੋਣਾ, ਵੈਸੇ ਧਵਾ ਦੇ ਤੇ ਚੰਗੀ ਗੱਲ ਆ।
ਉਹ ਪਾਪਾ ਇਹ ਮੇਲੀ ਜੰਮੇ ਆ, ਉਹ ਮੈਂ ਇਹਨਾਂ ਦੀ ਮਾਂ ਵਾਂ, ਇਹ ਸਾਰੇ ਕੰਮ ਇਹਨਾਂ ਦੇ ਮੈਂ ਕਰਾਂ, ਚਾਹਾਂ ਵੀ ਮੈਂ ਪਾਵਾਂ, ਮੂੰਹ ਵੀ ਮੈਂ ਧਵਾਵਾਂ।
ਆਹੋ।
ਉਹ ਮਨਿੰਦਰਾ ਇੱਧਰ ਆ, ਉਹ ਜਾ ਪਾਣੀ ਲਿਆ।
ਹੂੰ
ਓਏ ਉਹ ਕਰਨਾ ਵਾ।
ਓਏ ਇਹਨਾਂ ਨੂੰ ਜਗਾਈਏ, ਸੁੱਤੇ ਤੁਰੇ ਫਿਰੰਡੇ ਆ। ਜਾ ਲਿਆ ਪਾਣੀ।
ਸੁੱਤੇ ਤੁਰੇ ਫਿਰਦੇ।
ਉਹ ਚਲੋ ਉੱਠ ਕੇ ਸਿੱਧੇ ਸੁੱਧੇ ਹੋ ਜਾਓ। ਉੱਠ ਜੰਗੀ, ਵੇਖ ਧੁੱਪ ਕਿੱਥੇ ਆ ਗਈ ਗੁਰੂਆ, ਟਾਈਮ ਹੋਣ ਡਿਆ, ਉੱਠੋ ਗਾ ਚੱਲੀਏ ਗਾ ਦਵਾ ਦਵਾ।
ਸਰਪੰਚਾ ਐ ਕਰ, ਤੂੰ ਫਿਰ ਜਾ, ਅਸੀਂ ਆਉਨੇ ਆ ਤੇਰੇ ਮਗਰ।
ਹੂੰ।
ਉਹ ਮੈਂ ਨਹੀਂ ਏਦਾਂ ਜਾਣਾ ਜੁਣਾ, ਮੈਂ ਤੁਹਾਨੂੰ ਨਾਲ ਲੈ ਕੇ ਜਾਣਾ ਵਾ।
ਉਹ ਤਾਰੇ ਦੀ ਮਾਂ ਵੀ ਗਈ ਆ ਪੇਕੇ, ਤੈਨੂੰ ਪਤਾ ਫਿਰ ਖਲਾਰਾ ਚੰਗਾ ਨਹੀਂ ਨਾ ਲੱਗਦਾ, ਅਸੀਂ ਆਉਨੇ ਆ ਖਲਾਰਾ ਖਲੂਰਾ ਸਾਂਭ ਕੇ।
ਹੂੰ।
ਉਹ ਚਲੋ ਫਿਰ ਉੱਠੋ, ਕੌਣ ਮਾਰਦਾ ਬੋਕਰ, ਮਾਰੋ ਉੱਠ ਕੇ।
ਉਹ ਸਰਪੰਚਾ ਮਾਰਦਾ ਤੇ ਮਈਓ ਹੀ ਆ, ਪਰ ਅੱਜ ਮੇਰੀਆਂ ਲੱਤਾਂ ਨਹੀਂ ਸਾਥ ਦੇਣ ਡਈਆਂ। ਭਾਪੇ ਨੂੰ ਕਹਿਣਾ ਵਾ, ਭਾਪਾ ਹੀ ਮਾਰਦਾ ਫਿਰ ਅੱਜ।
ਉਹ ਭਾਪੇ ਨੂੰ ਤੇ ਐ ਕਹਿੰਦਾ ਪਾਪਾ ਜਿੱਦਾਂ ਅਲਾਦੀਨ ਦਾ ਜਿੰਨ ਆ। ਓਏ ਆਪ ਵੀ ਕੋਈ ਕਰ ਮਾਰ ਲਓ, ਕਿੱਦਾਂ ਲੋਥਾਂ ਮੰਜੇ ਤੇ ਪਈਆਂ।
ਆ ਹਾਂ,
ਓਏ ਮੈਂ ਨਹੀਂ ਏਦਾਂ ਜਾਣਾ ਜੁਣਾ, ਮੈਂ ਨਾਲ ਲੈ ਕੇ ਜਾਣਾ ਤੁਹਾਨੂੰ।
ਆਏ ਜਾਣਾ ਨਾਲ ਲੈ।
ਜੇ ਨਾਲ ਹੀ ਲੈ ਕੇ ਜਾਣਾ ਨਾ, ਫਿਰ ਇਹ ਕੁਰਬਾਨੀ ਵੀ ਤੈਨੂੰ ਹੀ ਕਰਨੀ ਪੈਣੀ ਹੈ।
ਉਹ ਜੰਗੀ, ਉਹ ਤੇਰਾ ਦਿਮਾਗ ਠੀਕ ਆ? ਉਹ ਤੂੰ ਸਰਪੰਚ ਨੂੰ ਕਹਿਣਾ ਝਾੜੂ ਮਾਰ ਦੇ, ਉਹ ਸਰਪੰਚ ਆ ਆਪਣੇ ਪਿੰਡ ਦਾ ਹੈ।
ਆ
ਹੈ ਤੈਨੂੰ ਕੋਈ ਅਕਲ?
ਆਹ ਗੱਲ ਹੋਈ ਨਾ, ਸਮਝਾ ਇਹਨਾਂ ਨੂੰ।
ਹੂੰ।
ਵੈਸੇ ਸਰਪੰਚਾ ਖਲਾਰਾ ਪਿਆ ਚੰਗਾ ਤਾਂ ਨਹੀਂ ਲੱਗਦਾ ਯਾਰ, ਵੈਸੇ ਜੇ ਮਾਰ ਹੀ ਦਵੇਂ ਤਾਂ ਚੰਗੀ ਗੱਲ ਆ ਤੇਰੇ ਵਾਸਤੇ।
ਉਹ ਟੁੱਟ ਕੇ ਤਾਂ ਇਦਾਂ ਪੈਣਾ ਜਿੱਦਾਂ ਸਰਪੰਚ ਦਾ ਬੜਾ ਸਕਾ ਹੁੰਦਾ ਵਾ। ਸਰਪੰਚ ਨੂੰ ਕਿੰਨਾ ਕੰਮ, ਸਰਪੰਚ ਨੂੰ ਕਿੰਨਾ ਕੰਮ, ਬਾਅਦ ਢਿੱਲਾ ਜਿਹਾ ਮੂੰਹ ਬਣਾ ਕੇ ਕਹਿ ਦਿੰਦਾ ਚੱਲ ਫੇਰ ਸਰਪੰਚਾ ਤੂੰ ਹੀ ਕਰ ਦੇ।
ਹਾਂ।
ਉਹ ਮੈਨੂੰ ਲੱਗ ਗਿਆ ਪਤਾ ਤੁਸੀਂ ਸਾਰੇ ਰਲੇ ਜੇ, ਮੇਰਾ ਟਾਈਮ ਆ ਲੈਣ ਤੋਂ ਫੇਰ ਤੁਹਾਨੂੰ ਦੱਸੂਗਾ।
ਹਾਂ।
ਉਹ ਸਰਪੰਚਾ ਠੰਡ ਰੱਖ, ਵੋਟਾਂ ਵਾ।
ਓਏ ਆਹੋ ਮੈਨੂੰ ਪਤਾ ਵਾ, ਵੋਟਾਂ ਵਾ ਵੋਟਾਂ ਵਾ।
ਹਾਂ।
ਉਹ ਤੁਸੀਂ ਨਹੀਂ ਨਾ ਉੱਠਣਾ, ਨਹੀਂ ਨਾ ਉੱਠਣਾ, ਖਲੋ ਜਾਓ ਫੇਰ ਤੁਹਾਨੂੰ ਮੈਂ ਦੱਸਦਾ ਵਾਂ।
ਉਹ ਸਰਪੰਚਾ ਇਹ ਕਰ ਲੱਗਾ।
ਉਹ ਨਾ ਖੇਡਣਾ ਨਾ ਖੇਡਣ ਦੇਣਾ, ਮੈਂ ਵੋਟਾਂ ਗਿੱਲੀਆਂ ਕਰ ਦੇਣੀਆਂ, ਖਲੋ ਜਾਓ ਫੇਰ ਇਹਦਾ।
ਓਏ ਲੋਕ ਜੋ ਏ।
ਉਹ ਤੁਹਾਡਾ ਭਲਾ। ਹਾਂਜੀ, video ਲਈ ਆ ਜੀ ਤੁਸੀਂ ਵੇਖ ਤੇ ਸਰਪੰਚ ਵਿਚਾਰੇ ਨੂੰ ਤੇ ਉਹਨਾਂ ਕੰਮੇ ਹੀ ਲਾ ਛੱਡਿਆ। ਬਾਅਦ ਚੋਂ ਕਰਨੀ ਉਹਨੇ ਵੀ ਬੜੀ ਭੈੜੀ ਜਿਹੀ ਬਣ ਗਿਆ ਸਰਪੰਚ ਤੇ। ਤੇ ਠੀਕ ਹੈ ਜੀ, funny video ਹੈਗੀ, ਠੀਕ ਹੈ। ਉਮੀਦ ਕਰਦਾ ਤੁਹਾਨੂੰ ਮਜ਼ਾ ਆਇਆ ਹੋਊਗਾ video ਵੇਖਣ ਦਾ, ਹੱਸੇ ਹੋਵੋਗੇ ਤੁਸੀਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਤੁਹਾਨੂੰ ਅਗਲੀ ਨਵੀਂ ਵੀਡੀਓ ਦੇ ਵਿੱਚ।